ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜ਼ਰੂਰੀ ਬੇਨਤੀ ਹੈ ਜੀ ਭੈਣਾਂ ਭਰਾਵਾਂ ਨੂੰ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਤੁਹਾਡੇ ਸਾਥ ਦੀ ਲੋੜ ਆ ਜੀ। ਇਸ ਟਾਈਮ ਬਹੁਤ ਸਮੱਸਿਆ ਚੱਲ ਰਹੀ ਹੈ। ਇੱਕ ਤਾਂ ਪਰਸੋਂ ਨੂੰ ਕੈਂਪ ਆ, ਕੈਂਪ ਦੀਆਂ ਦਵਾਈਆਂ ਦੀ ਲੋੜ ਆ, ਕਿਉਂਕਿ ਇਸ ਵਾਰ ਜਿਹੜਾ ਕੈਂਪ ਲੱਗ ਰਿਹਾ 23 ਤਰੀਕ ਨੂੰ, ਉਹ ਕੈਂਪ ਅਗਲੇ ਮਹੀਨੇ 21 ਤਰੀਕ ਨੂੰ ਲੱਗਣਾ, ਉਹ ਦੀਵਾਲੀ ਵਾਲੇ ਦਿਨ। ਉਸ ਦਿਨ ਕੈਂਪ ਸਾਡਾ ਕੈਂਸਲ ਆ, ਕਿਉਂਕਿ ਦੀਵਾਲੀ ਵਾਲੇ ਦਿਨ ਡਾਕਟਰ ਨਹੀਂ ਆਉਣਗੇ। ਇਸ ਕਰਕੇ 23 ਤਰੀਕ ਵਾਲੇ ਕੈਂਪ ਦੇ ਵਿੱਚ ਮਹੀਨੇ ਮਹੀਨੇ ਦੀਆਂ ਦਵਾਈਆਂ ਨਹੀਂ, ਦੋ ਦੋ ਮਹੀਨਿਆਂ ਦੀਆਂ ਦਵਾਈਆਂ ਦੇਣੀਆਂ ਪੈਣੀਆਂ ਸੰਗਤ ਨੂੰ ਸਾਨੂੰ। ਜਿਹੜੀ ਦਵਾਈ ਕਰੀਬ 9, 9.5 ਲੱਖ ਰੁਪਏ ਦੀ ਆਉਂਦੀ ਹੈ ਇੱਕ ਕੈਂਪ ਦੇ ਵਿੱਚ, ਦੋ ਕੈਂਪਾਂ ਦੇ ਵਿੱਚ 18 ਲੱਖ ਦੀ ਦਵਾਈ ਲੱਗ ਜਾਂਦੀ ਹੈ ਕਿ 18.5 ਦੀ, ਉਹ ਇਸ ਵਾਰ ਇੱਕੋ ਕੈਂਪ 'ਚ ਲੱਗਣੀ ਆ। ਤੇ ਸਾਡੇ ਕੋਲੇ ਸੰਗਤ ਦਾ ਇਸ ਟਾਈਮ ਬਹੁਤ ਘੱਟ ਸਹਿਯੋਗ ਆ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਵੀ ਬਹੁਤ ਨੁਕਸਾਨ ਹੋਇਆ, ਬਹੁਤ ਸਾਡੇ ਭੈਣ ਭਰਾ ਉੱਧਰ ਸੇਵਾ ਕਰ ਰਹੇ ਆ। ਪਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਜਿਹੜਾ ਕਰੀਬ ਅਸੀਂ 1000 ਮੈਂਬਰ ਇੱਥੇ ਰਹਿੰਦੇ ਆ, ਸਾਡੀਆਂ ਜ਼ਰੂਰਤਾਂ ਜਿਹੜੀਆਂ ਉਹ ਵੀ ਬਹੁਤ ਵੱਡੇ ਰੂਪ ਦੇ ਵਿੱਚ ਇਸ ਟਾਈਮ ਡਿਸਟਰਬ ਹੋ ਰਹੀਆਂ। ਯਕੀਨ ਮੰਨਿਓ, ਪਿਛਲੇ ਕਰੀਬ 1 ਮਹੀਨੇ ਤੋਂ ਫਰੂਟ ਦੀ ਸੇਵਾ ਨਹੀਂ ਹੋ ਰਹੀ, ਜਿਹੜਾ ਕਿ ਹਰ ਰੋਜ਼ ਇੱਕ ਟਾਈਮ ਫਰੂਟ ਛਕਾਉਂਦੇ ਆ ਬਾਪੂ ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ। ਪਿਛਲੇ 1 ਮਹੀਨੇ ਤੋਂ ਉਹ ਛਕਾ ਨਹੀਂ ਰਹੇ, ਬੰਦ ਹੋ ਗਿਆ, ਕਿਉਂਕਿ ਸੰਗਤ ਆ ਨਹੀਂ ਰਹੀ। ਅੱਗੇ ਸੰਗਤ ਹੀ ਫਰੂਟ ਭੇਜਦੀ ਹੁੰਦੀ ਹੈ ਸਾਡੇ ਕੋਲੇ। ਤੇ ਇਦਾਂ ਹੀ ਹਰੀਆਂ ਸਬਜ਼ੀਆਂ, ਉਹ ਵੀ ਬਹੁਤ ਘਟ ਗਈਆਂ। ਇੱਕ ਤਾਂ ਉਹ ਮੀਂਹ ਪਿਆ ਕਰਕੇ ਸਬਜ਼ੀਆਂ ਖਰਾਬ ਵੀ ਬਹੁਤ ਹੋ ਗਈਆਂ, ਤੇ ਉੱਦਾਂ ਵੀ ਅੱਗੇ ਕੋਈ ਮਹਿੰਗੀ ਸਸਤੀ ਸਬਜ਼ੀ ਭੇਜ ਦਿੰਦਾ ਸੀ ਜਾਂ ਲੈ ਆਉਂਦੇ ਸੀਗੇ, ਹੁਣ ਉਹ ਵੀ ਇਸ ਵਾਰ ਬਿਲਕੁਲ ਹੀ ਬੰਦ ਹੋਇਆ ਪਿਆ। ਪਿਛਲੇ ਕਰੀਬ 1-1.5 ਮਹੀਨੇ ਤੋਂ ਕਾਫੀ ਜ਼ਿਆਦਾ ਸਮੱਸਿਆਵਾਂ ਦੇ ਵਿੱਚ ਆ, ਪਰ ਹੈ ਤਾਂ ਪਿਛਲੇ 4-5 ਮਹੀਨਿਆਂ ਤੋਂ ਹੀ ਆ, ਕਿਉਂਕਿ ਜਿਉਂ ਗਰਮੀਆਂ ਆ ਜਾਂਦੀਆਂ, ਮਈ ਜੂਨ ਤੋਂ ਬਾਅਦ ਇਹ 4-5 ਮਹੀਨੇ ਸੰਗਤ ਦਾ ਰੁਝਾਨ ਘੱਟ ਹੁੰਦਾ, ਗਰਮੀ ਬਹੁਤ ਹੁੰਦੀ ਆ। ਤੇ ਬਾਕੀ ਜ਼ਿਆਦਾਤਰ ਜਿਹੜੇ ਮੈਂਬਰ ਨੇ ਉਹ ਭੈਣ ਭਰਾ ਬਾਹਰਲੀ ਸੇਵਾ ਕਰਦੇ ਆ, ਉਹ ਵੀ ਇਹਨਾਂ ਦਿਨਾਂ 'ਚ ਬਾਹਰ ਹੁੰਦੇ ਆ। ਪਰ ਇਸ ਵਾਰ ਜਿਹੜੇ ਹਾਲਾਤ ਬਣੇ ਨੇ ਸੁਪਨਿਆਂ ਦੇ ਘਰ ਵਿੱਚ, ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ ਜੀ। ਸਾਡੀ ਬੇਨਤੀ ਹੱਥ ਜੋੜ ਕੇ, ਸਾਨੂੰ ਸਾਡੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਜਿਹੜੀਆਂ ਪੂਰੀਆਂ ਕਰਨ ਦੇ ਵਿੱਚ ਸਾਡਾ ਸਾਥ ਦਿਓ। ਸਾਨੂੰ ਦਵਾਈਆਂ ਦੀ ਲੋੜ ਆ। ਹੁਣ ਜਿਹੜੀਆਂ ਮੂਹਰੇ ਤਨਖਾਹਾਂ ਆਉਣੀਆਂ, ਡਾਕਟਰਾਂ ਦੀਆਂ ਤਨਖਾਹਾਂ ਦੇਣੀਆਂ, ਨਰਸਿੰਗ ਸਟਾਫ ਦੀਆਂ ਤਨਖਾਹਾਂ ਦੇਣੀਆਂ, ਜਿਹੜੇ ਸਾਡੇ ਮੁਲਾਜ਼ਮ ਰੱਖੇ ਹੋਏ ਨੇ ਉਹਨਾਂ ਦੀਆਂ ਤਨਖਾਹਾਂ ਦੇਣ ਵਾਲੀਆਂ। ਫਿਰ ਕਿਉਂਕਿ ਹੁਣ 850 ਮਰੀਜ਼ ਆ ਸਾਡੇ ਕੋਲੇ ਇਸ ਟਾਈਮ, ਔਰ 850 ਬੰਦੇ ਨੂੰ ਸੰਭਾਲਣ ਵਾਸਤੇ ਫਿਰ 24-25 ਤਾਂ ਸਾਡੇ ਕੋਲ ਨਰਸਿੰਗ ਸਟਾਫ ਨੇ, ਤੇ ਚਾਰ ਸਾਡੇ ਕੋਲ ਡਾਕਟਰ ਨੇ ਜਿਹੜੇ ਵੱਡੇ ਨੇ, ਸਾਈਕੈਟ੍ਰਿਕ ਡਾਕਟਰ ਨੇ, ਡਾਈਟੀਸ਼ੀਅਨ ਨੇ ਤੇ MD medicine ਆ, ਤੇ ਇਸੇ ਤਰ੍ਹਾਂ ਜਿਹੜੇ ENT ਦੇ ਡਾਕਟਰ ਨੇ, ਮਤਲਬ ਸਕਿਨ ਦੇ ਡਾਕਟਰ ਨੇ, ਉਹ ਟਾਈਮ ਟੂ ਟਾਈਮ ਆਉਂਦੇ ਨੇ, ਹਨਾ। ਸਾਈਕੈਟ੍ਰਿਕ ਡਾਕਟਰ ਸਾਡੇ ਕੋਲੇ ਕੈਂਪ ਦੇ ਵਿੱਚ ਛੇ ਡਾਕਟਰ ਆਉਂਦੇ ਨੇ। ਤੇ ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ ਜੀ ਬਹੁਤ ਜ਼ਿਆਦਾ। ਬੇਨਤੀ ਆ, ਵੀਡੀਓ ਨੂੰ ਸ਼ੇਅਰ ਵੀ ਕਰਿਓ ਜਿਹੜੇ ਭੈਣ ਭਰਾ ਨਹੀਂ ਮਦਦ ਕਰ ਸਕਦੇ। ਜਿਹੜੇ ਕਰ ਸਕਦੇ ਆ, ਪਲੀਜ਼ ਸਾਡੇ ਨਾਲ ਸੰਪਰਕ ਕਰਕੇ ਕਿਸੇ ਆਪਣੇ ਭੈਣ ਭਰਾ ਨੂੰ ਭੇਜ ਕੇ ਸਾਡੀ ਜ਼ਰੂਰ ਸਹਾਇਤਾ ਕਰੋ, ਤੇ ਤਾਂ ਜੋ ਇਸ ਸਮੇਂ ਸਾਡੇ ਸੁਪਨਿਆਂ ਦੇ ਘਰ 'ਚ, ਕਿਉਂਕਿ ਵੱਡੀਆਂ ਚੀਜ਼ਾਂ ਤਾਂ ਹਜੇ ਉਵੇਂ ਹੀ ਖੜੀਆਂ, ਬੀਬੀਆਂ ਦਾ ਘਰ ਪਾਉਣਾ ਵਾ, ਉਹਦੀ ਬਿਲਡਿੰਗ ਦਾ ਕੰਮ ਹੀ ਨਹੀਂ ਸ਼ੁਰੂ ਕਰ ਪਾਏ ਅਸੀਂ। ਪਿਛਲੇ 4 ਮਹੀਨਿਆਂ ਤੋਂ ਡਿਲੇ ਡਿਲੇ ਹੋਈ ਜਾਂਦਾ, ਕਿਉਂਕਿ ਰੇਤਾ ਬਜਰੀ ਨਹੀਂ ਮਿਲ ਰਿਹਾ। ਰੇਤਾ ਦਰਿਆ 'ਚੋਂ ਆਉਣਾ ਸੀ, ਉਹ ਬਹੁਤ ਘੱਟ ਮਾਤਰਾ 'ਚ ਨਿਕਲ ਰਿਹਾ, ਦਰਿਆਵਾਂ 'ਚ ਪਾਣੀ ਆ ਗਿਆ ਕਰਕੇ। ਬਜਰੀ ਵੀ ਨਹੀਂ ਪੂਰੀ ਮਿਲ ਰਹੀ ਸਾਨੂੰ, ਸੀਮੈਂਟ, ਸਰੀਆ। ਤਾਂ ਇਸ ਕਰਕੇ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਸਾਰੇ ਪਰਿਵਾਰ ਦੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡਾ ਸਹਿਯੋਗ ਦਿਓ, ਸਾਡਾ ਸਾਥ ਦਿਓ, ਤਾਂ ਜੋ ਇਹ ਸਾਰੇ ਕੰਮਾਂ ਨੂੰ ਦੁਬਾਰਾ ਅਸੀਂ ਸ਼ੁਰੂ ਕਰ ਸਕੀਏ ਔਰ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।